ਸਤਿ ਸ਼੍ਰੀ ਅਕਾਲ ਆਂਟੀ। ਇੱਕ ਮਿੰਟ ਜੀ, ਇੱਕ ਮਿੰਟ, ਮੈਂ ਉੱਦਾਂ ਹੀ ਸ਼ਾਰਟ ਕਰਨਾ ਤੁਹਾਡਾ।
ਬੀਤੀ ਰਾਤ ਸਾਨੂੰ ਇੱਕ ਸੂਚਨਾ ਮਿਲੀ ਕਿ ਮੁਹੱਲਾ ਗਾਂਧੀ ਨਗਰ ਵਿਖੇ ਕਿਸੇ ਘਰ ਦੇ ਅੱਗੇ ਨਾਮਲੂਮ ਵਿਅਕਤੀਆਂ ਨੇ ਬੋਤਲਾਂ ਵਿੱਚ ਪੈਟਰੋਲ ਪਾ ਕੇ ਮਤਲਬ ਕਿ ਜਿਹੜੇ ਘਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਤੇ ਪੁਲਿਸ ਪਾਰਟੀ ਵੱਲੋਂ ਅਸੀਂ ਮੌਕਾ ਤੇ ਪਹੁੰਚ ਕੇ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਤੇ ਜੋ ਘਰ ਦੀ ਮਾਲਕ ਪਰਮਿੰਦਰ ਕੌਰ ਪਤਨੀ ਹੰਸਰਾਜ ਵਾਸੀ ਮੁਹੱਲਾ ਗਾਂਧੀ ਨਗਰ ਨੇ ਆਪਣਾ ਬਿਆਨ ਲਿਖਾਇਆ, ਜਿਸ ਦੇ ਆਧਾਰ ਤੇ ਐਫ I R number ਇੱਕ ਸੌ ਨੌਂ ਮਿਤੀ ਛੇ ਸੱਤ ਦੋ ਹਜ਼ਾਰ ਤੇਈ ਅੰਡਰ ਸੈਕਸ਼ਨ ਤਿੰਨ ਸੌ ਛੱਬੀ ਜਿਮਨ ਜੀ, ਇਕਾਹਠ ਜਿਮਨ ਦੋ, ਇੱਕ ਸੌ ਵੀਹ ਬੀ ਦੇ ਤਹਿਤ ਜਿਹੜਾ ਐਫ I R ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਦੀ ਭਾਲ ਕੀਤੀ ਗਈ ਆ ਤੇ ਆਲੇ ਦੁਆਲੇ ਜਿਹੜੇ ਕੈਮਰੇ ਆ, ਸੀਸੀਟੀਵੀ ਕੈਮਰੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਇਸ ਨੂੰ ਟ੍ਰੇਸ ਕੀਤਾ ਜਾਏਗਾ।
ਮੁਹੱਲੇ ਗਾਂਧੀ ਨਗਰ ਦੇ ਵਿੱਚ ਅੱਜ ਰਾਤ ਪਟਰੋਲ ਬੰਬ ਨਾਲ ਧਮਾਕੇ ਹੋਏ ਆ, ਜੋ ਕਿ ਅਸੀਂ ਪੁਲਿਸ ਸਟੇਸ਼ਨ ਤੇ ਕੰਪਲੇਂਟ ਕਰ ਦਿੱਤੀ ਆ ਤੇ ਉਹਨਾਂ ਆ ਕੇ ਜਾਂਚ ਕੀਤੀ ਆ। ਉਹ ਕਹਿੰਦੇ ਵੀ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਏਗੀ ਵੀ ਇਹ ਕੌਣ ਬੰਦੇ ਆ, ਕਿੱਦਾਂ ਆ। ਇਹਦੀਆਂ ਵੀਡੀਓ ਲੈ ਗਏ ਨਾ ਤੇ ਬਾਕੀ ਜੋ ਪੁਲਿਸ ਕਰੇਗੀ ਕਾਰਵਾਈ, ਦੇਖੋ ਕੀ ਕੀ ਬਣਦਾ ਕੀ।
ਤੁਹਾਨੂੰ ਕਿਹਨੇ ਸੂਚਨਾ ਦਿੱਤੀ ਸੀ ਜੀ ਇਹ ਹੈ?
ਇਹ ਜਿਨ੍ਹਾਂ ਦੇ ਘਰ ਬ- ਬਾਹਰ, ਘਰ ਦੇ ਬਾਹਰ ਉਹ ਧਮਾਕੇ ਹੋਏ, ਉਹਨਾਂ ਸੂਚਨਾ ਦਿੱਤੀ ਸਵੇਰੇ ਫੋਨ ਕਰਕੇ ਜੀ ਸਾਡੇ ਘਰ ਇੱਦਾਂ ਇੱਦਾਂ ਵੀ ਕਿਸੇ ਨੇ ਅੱਗ ਲਾ ਦਿੱਤੀ ਆ। ਜਦੋਂ ਉਹਦੀ ਜਾਂਚ ਕੀਤੀ, ਵੀਡੀਓ ਦੇਖੀ ਇਹਨਾਂ ਅਹ, ਆਪਣੇ ਸੀਸੀਟੀਵੀ ਦੇ ਵਿੱਚ, ਉਹਦੇ ਵਿੱਚ ਰਾਤ ਨੂੰ ਤਿੰਨ ਬੰਦੇ ਆਉਂਦੇ ਆ, ਉਹ ਪਟਰੋਲ ਬੰਬ ਨਾਲ ਧਮਾਕੇ ਕਰਦੇ ਨੇ, ਉਹ ਤਿੰਨ ਚਾਰ ਧਮਾਕੇ ਹੁੰਦੇ।
ਸੀਸੀਟੀਵੀ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣੱਤਰ।